ਆਪਣੇ ਜ਼ਿਮੀਂਦਾਰਾਂ ਦੀਆਂ ਗੱਲਾਂ। ਜੱਟ ਸੌਦਾ ਸੰਧੂਆ ਡਿਪੈਂਡ ਰੱਬ ਤੇ, ਆਈਆਂ ਭਾਵੇਂ ਲੱਖਾਂ ਤਕਨੀਕਾਂ ਨਵੀਆਂ। ਓਏ ਟੋਚਨਾਂ 'ਚ ਜ਼ੋਰ ਕਦੇ ਜੱਜ ਹੁੰਦੇ ਨਾ, ਪਤਾ ਲੱਗੇ ਜਦੋਂ ਪੈਣ ਅਠਾਰਾਂ ਤਵੀਆਂ। ਵੇਖ ਵੇਖ ਗੱਭਰੂ ਦਾ ਚਿੱਤ ਜਾ ਕਰੇ, ਹੋ ਤੂੜੀ ਜਦੋਂ ਕੋਠੇ ਵਿੱਚ ਪਾਉਣੀ ਪੈਂਦੀ ਆ। ਵੱਟਾਂ ਵੱਢ ਵੱਢ ਕੇ ਜ਼ਮੀਨ ਨਾ ਬਣੇ, ਇਹ ਤਾਂ ਹੱਡ ਗਾਲ ਕੇ ਬਣਾਉਣੀ ਪੈਂਦੀ ਆ। ਓ ਬਾਈ, ਇਹ ਤਾਂ ਹੱਡ ਗਾਲ ਕੇ ਬਣਾਉਣੀ ਪੈਂਦੀ ਆ। ਕਿਉਂ ਜੀ, ਸਹੀ ਗੱਲ ਆ? ਤੁਹਾਡੀ ਤਾੜੀ ਦੱਸ ਰਹੀ ਆ। Thank you. ਹੋ ਸੂਰਮਾ ਰਸੂਖ ਬਿਨਾ, ਛੰਦ ਚੰਗੀ ਟੂਕ ਬਿਨਾ। ਸੂਰਮਾ ਰਸੂਖ ਬਿਨਾ, ਛੰਦ ਚੰਗੀ ਟੂਕ ਬਿਨਾ, ਫੁਕਰੇ ਦਾ ਫੂਕ ਬਿਨਾ ਕਿੱਥੇ ਸੰਧੂ ਸਰਦਾ। ਥਾਣੇਦਾਰੀ ਗੁੱਸੇ ਬਿਨਾ, ਪਹਿਲਵਾਨੀ ਜੁੱਸੇ ਬਿਨਾ, ਹੋ ਰਹਿੰਦਾ ਕਿੱਥੇ ਰੁੱਸੇ ਬਿਨਾ ਜਿਹੜਾ ਦਿਲੋਂ ਕਰਦਾ। ਰਹਿੰਦਾ ਕਿੱਥੇ ਰੁੱਸੇ ਬਿਨਾ ਜਿਹੜਾ ਦਿਲੋਂ ਕਰਦਾ। ਜਿਹੜਾ ਤੁਹਾਡੇ ਨਾਲ ਗੁੱਸੇ ਹੁੰਦਾ, ਬਾਰ-ਬਾਰ ਰੁੱਸਦਾ, ਉਹਦਾ ਕੋਈ ਰੀਜ਼ਨ ਹੁੰਦਾ, ਉਹਨੂੰ ਮਨਾ ਲੈਣਾ ਚਾਹੀਦਾ। ਕਈ ਵਾਰ ਆਪਾਂ ਆਪਦੀ ਆਕੜ 'ਚ, ਆਪਦੀ ਈਗੋ 'ਚ ਬਹੁਤ ਕੁਝ ਗਵਾ ਲੈਂਦੇ ਆ। ਸੋ ਜਿਹੜਾ ਆਪਣਾ ਦਿਲੋਂ ਕਰਦਾ, ਉਹ ਹੀ ਤੁਹਾਡੇ ਨਾਲ ਰੁੱਸਦਾ। ਉਹ ਖਾ ਜਾਵੇ ਧੋਖਾ ਤੀਜੇ ਜੋਗਦਾਰ ਤੇ, ਹਾ ਚਾਪਲੂਸੀ ਬੰਦੇ ਦੀ ਜ਼ਮੀਰ ਮਾਰ ਦੇ। ਹੋ ਖਾ ਜਾਵੇ ਧੋਖਾ ਤੀਜੇ ਜੋਗਦਾਰ ਤੇ, ਚਾਪਲੂਸੀ ਬੰਦੇ ਦੀ ਜ਼ਮੀਰ ਮਾਰ ਦੇ। ਤਲੇ ਚੱਟ ਚੱਟ ਜਦੋਂ ਵੱਜਦੀ ਏ ਸੱਟ, ਉੱਥੇ ਜ਼ਿੰਮੇਵਾਰ ਬੰਦਾ ਫਿਰ ਆਪ ਹੁੰਦਾ ਆ। ਮਾੜਾ ਹੁੰਦਾ ਮਾੜੇ ਨੂੰ ਦਬਾ ਕੇ ਰੱਖਣਾ, ਜ਼ੁਲਮ ਨੂੰ ਸਹਿਣਾ ਵੀ ਤਾਂ ਪਾਪ ਹੁੰਦਾ ਆ। ਓ ਬਾਈ, ਜ਼ੁਲਮ ਨੂੰ ਸਹਿਣਾ ਵੀ ਤਾਂ ਪਾਪ ਹੁੰਦਾ ਆ। ਓ ਵੀਰੇ, ਜ਼ੁਲਮ ਨੂੰ ਸਹਿਣਾ ਵੀ ਤਾਂ ਪਾਪ ਹੁੰਦਾ ਆ।